ਪਰ ਇਹ ਯਾਦ ਰੱਖਿਓ ਵੀ ਮੈਂ ਹਮੇਸ਼ਾ ਘੜੰਮ ਚੌਧਰੀਆਂ ਨੂੰ ਬੋਲਦਾ, ਜਿਹੜੇ ਪੰਜ ਪਰਸੈਂਟ ਜਾਟ ਹੰਕਾਰੇ ਨੇ ਘੜੰਮ ਚੌਧਰੀ, ਤੇ ਇਹਨਾਂ ਦੀਆਂ ਫੁਕਰੀਆਂ ਦੀ ਵਜ੍ਹਾ ਕਰਕੇ ਫਿਰ ਲੋਕ ਜੱਟਾਂ ਤੋਂ ਨਫ਼ਰਤ ਕਰਦੇ ਆ। ਇਸ ਕਰਕੇ ਤੁਸੀਂ ਪ੍ਰਯਾਸ ਕਰੋ ਇਦਾਂ ਦੇ ਜਾਤੀ ਆਧਾਰਿਤ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਔਰ ਜਾਤਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬੈਨ ਹੋਣੇ ਚਾਹੀਦੇ ਆ। ਮੇਰੇ ਵੀਰੋ ਨੂੰ ਗਾਣਿਆਂ ਦੇ ਵਿੱਚ ਉਹਨਾਂ ਦੇ ਲੱਕ ਮਿਣਨੇ, ਵੀਹ ਲੱਖ ਅੱਠ ਕੁੜੀ ਦਾ। ਸਾਡਾ ਏਕਾ ਜਿੰਦਾਬਾਦ, ਹਿੰਦੂ ਮੁਸਲਿਮ ਸਿੱਖ ਈਸਾਈਆਂ ਦਾ ਏਕਾ ਜਿੰਦਾਬਾਦ। ਲਵ you ਮੇਰੇ ਵੀਰੋ, ਤੁਸੀਂ ਮੇਰੀ ਤਾਕਤ ਆ, ਤੁਹਾਡੇ ਨਾਲ ਹੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੀ ਸਰਦਾਰੀ ਆ ਤੇ ਅਸੀਂ ਫੇਰ ਨਵੀਂ ਸ਼ੁਰੂਆਤ ਕਰਨੀ ਆ ਸਮਾਜ ਲਈ, ਆਪਣੇ ਭਾਰਤ ਲਈ, ਆਪਣੇ ਤਿਰੰਗੇ ਲਈ, ਆਪਣੇ ਭਾਰਤ ਦੇ ਸੰਵਿਧਾਨ ਲਈ, ਆਪਣੇ ਭਾਰਤ ਦੇ ਲੋਕਾਂ ਲਈ, ਹਰ ਧਰਮ ਦੇ ਲੋਕਾਂ ਲਈ, ਚਾਹੇ ਉਹ ਮੇਰੇ ਹਿੰਦੂ ਭਰਾ ਨੇ, ਚਾਹੇ ਮੁਸਲਮਾਨ ਭਰਾ ਨੇ, ਚਾਹੇ ਮੇਰੇ ਈਸਾਈ ਭਰਾ ਨੇ, ਚਾਹੇ ਮੇਰੇ ਉਹ ਐਸਸੀ ਬੀਸੀ ਭਰਾ ਨੇ ਤੇ ਚਾਹੇ ਉਹ ਮੇਰੇ ਜੈਨੀ ਬੋਧੀ ਭਰਾ ਨੇ, ਉਹਨਾਂ ਸਾਰੇ ਭੈਣ ਭਰਾਵਾਂ ਦੇ ਦਰਦ ਨੂੰ ਮੈਂ ਆਪਣਾ ਦਰਦ ਸਮਝਦਾ ਹਾਂ, ਤੁਹਾਡੀਆਂ ਖੁਸ਼ੀਆਂ ਨੂੰ ਮੈਂ ਆਪਣੀਆਂ ਖੁਸ਼ੀਆਂ ਸਮਝਦਾ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਹੀ ਪ੍ਰਯਾਸ ਕਰੂੰਗਾ ਮੈਂ। ਲੇਕਿਨ ਉਹ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੇ ਲਈ ਜਾਤਾਂ ਪਾਤਾਂ ਨੂੰ ਬੜਾਵਾ ਦੇ ਕੇ ਸਿੱਖੀ ਨੂੰ ਢਾਹ ਲਾਈ ਆ, ਉਹਨਾਂ ਨੂੰ ਨੰਗਿਆ ਕਰਦਾ ਰਹੂੰਗਾ। ਤੁਹਾਡਾ ਸਾਥ ਚਾਹੀਦਾ ਮੈਨੂੰ। ਉਹਨਾਂ ਦੀ ਧੌਣ ਦੇ ਉੱਤੇ ਮੈਂ ਗੋਡਾ ਰੱਖਦਾ ਰਹੂੰਗਾ। ਮੈਂ ਫੇਰ ਦੱਸ ਦਵਾਂ ਕਿ ਪਚਾਨਵੇਂ ਪਰਸੈਂਟ ਚੰਗੀ ਸੋਚ ਵਾਲੇ ਕਿਸਾਨ ਜੱਟ ਉਹ ਮੇਰੇ ਭਰਾ ਨੇ, ਪੰਜਾਬ ਦੇ ਰਹਿਣ ਵਾਲੇ ਹਿੰਦੂ ਮੇਰੇ ਭਰਾ ਨੇ, ਮੁਸਲਮਾਨ ਮੇਰੇ ਭਰਾ ਨੇ, ਸਿੱਖ ਮੈਂ ਆ ਤੇ ਮੇਰੇ ਸਿੱਖ ਭਰਾ ਨੇ, ਜੈਨੀ ਬੋਧੀ ਮੇਰੇ ਭਰਾ ਨੇ, ਐਸਸੀ ਬੀਸੀ ਮੇਰੇ ਭਰਾ ਨੇ ਔਰ ਸਾਰੇ ਜਿੰਦਾਬਾਦ ਨੇ, ਐਸਸੀ ਬੀਸੀ ਜਿੰਦਾਬਾਦ। ਪੰਜ ਪਰਸੈਂਟ ਜਾਤ ਹੰਕਾਰੇ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਸਿੱਖੀ ਸਿਧਾਂਤ ਜਿਹੜੇ ਨੇ ਉਹਨਾਂ ਤੋਂ ਲੋਕਾਂ ਦਾ ਭਰੋਸਾ ਉੱਠਦਾ ਜਾ ਰਿਹਾ। ਇੱਕ ਤੇ ਉਹ ਜਿਹੜੇ ਸਿਰਾਂ ਤੇ ਪੱਗਾਂ ਬੰਨ੍ਹਦੇ ਨਹੀਂ ਆ, ਸਿਰਾਂ 'ਚ ਪੱਗਾਂ 'ਚ ਸਿਰ ਫਸਾਏ ਹੋਏ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਪਿੰਡਾਂ ਦੇ ਸ਼ਮਸ਼ਾਨ ਘਾਟ ਵੱਖਰੇ ਹੁੰਦੇ ਆ, ਜਿਨ੍ਹਾਂ ਦੀ ਵਜ੍ਹਾ ਕਰਕੇ ਪਿੰਡਾਂ ਦੇ ਗੁਰਦੁਆਰੇ ਵੱਖੋ ਵੱਖਰੇ ਨੇ, ਜਿਹੜੇ ਮਤੇ ਪਾਉਂਦੇ ਆ ਗਰੀਬਾਂ ਮਜ਼ਦੂਰਾਂ ਦੇ ਖਿਲਾਫ, ਜਿਹੜੇ ਤਸ਼ੱਦਦ ਕਰਦੇ ਆ, ਧੀਆਂ ਭੈਣਾਂ ਦੀ ਪੱਤ ਰੋਲਦੇ ਆ, ਗਰੀਬਾਂ ਮਜ਼ਦੂਰਾਂ ਦੀਆਂ ਧੀਆਂ ਭੈਣਾਂ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਉਹਨਾਂ ਦੀਆਂ ਇੱਜ਼ਤਾਂ ਨਾਲ ਖੇਡਦੇ ਆ, ਉਹਨਾਂ ਪੰਜ ਪਰਸੈਂਟ ਲੋਕਾਂ ਦੇ ਉੱਤੇ ਆਪਾਂ ਸਾਰੇ ਜਣੇ ਜੇ ਕਿਤੇ ਉਹਨਾਂ ਦਾ ਵਿਰੋਧ ਕਰਕੇ ਉਹਨਾਂ ਦੀ ਧੌਣ ਤੇ ਗੋਡਾ ਰੱਖ ਦਈਏ, ਇਹਨਾਂ ਪੰਜ ਪਰਸੈਂਟ ਇਹਨਾਂ ਦੀ ਕੋਈ ਔਕਾਤ ਨਹੀਂ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਸਕਣ।
ਪਚਾਨਵੇਂ ਪਰਸੈਂਟ ਚੰਗੀ ਸੋਚ ਵਾਲੇ ਜੱਟ ਮੇਰੇ ਭਰਾ ਨੇ, ਉਹਨਾਂ ਦੀਆਂ ਧੀਆਂ ਭੈਣਾਂ ਮੇਰੀਆਂ ਧੀਆਂ ਭੈਣਾਂ ਨੇ। ਮੈਂ ਆਪਣੀਆਂ ਧੀਆਂ ਭੈਣਾਂ ਦੇ ਬਾਰੇ ਕਦੀ ਮਾੜਾ ਨਹੀਂ ਬੋਲ ਸਕਦਾ, ਕਿਉਂਕਿ ਅਸੀਂ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲ ਰਹੇ ਹਾਂ। ਲੇਕਿਨ ਅਸੀਂ ਆਪ ਜੀ ਨੂੰ ਇਹੀ ਕਹਿੰਦੇ ਹਾਂ, ਪਚਾਨਵੇਂ ਪਰਸੈਂਟ ਚੰਗੀ ਸੋਚ ਵਾਲੇ ਜੱਟ ਭਰਾ, ਕਿਸਾਨ ਭਰਾ, ਉਹ ਅਸੀਂ ਤੁਹਾਡੇ ਭਰਾ ਆ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਪਰ ਬੇਨਤੀ ਹੈ ਕਿ ਧਰਤੀ ਹੇਠਲਾ ਪਾਣੀ ਬਚਾਈਏ, ਗੁਰਬਾਣੀ ਦਾ ਦਾ ਨਿਰਾਦਰ ਨਾ ਕਰੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੁਹਾਨੂੰ ਮੰਨਣਾ ਪੈਣਾ। ਜੇ ਸਾਡੀ ਗੁਰਬਾਣੀ ਨੇ ਕਹਿਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਹਰ ਹੀਲੇ ਵਸੀਲੇ ਅਸੀਂ ਆਪਣੀ ਧਰਤੀ ਹੇਠਲਾ ਪਾਣੀ ਬਚਾਈਏ। ਨਿੱਜੀ ਫਾਇਦਿਆਂ ਦੇ ਲਈ ਉਹ ਫਸਲਾਂ ਦਾ ਤਿਆਗ ਕਰੀਏ ਜਿਹੜੀਆਂ ਸਰਕਾਰਾਂ ਨੇ ਥੋਪ ਦਿੱਤੀਆਂ ਪੰਜਾਬ ਦੇ ਉੱਤੇ, ਔਰ ਪੰਜਾਬ ਨੂੰ ਕੋਈ ਫਾਇਦਾ ਨਹੀਂ ਉਹਦਾ। ਆਪਣੀ ਗੁਰਬਾਣੀ ਨੂੰ ਪਹਿਲ ਦਵੋ, ਗੁਰਬਾਣੀ ਦੇ ਸਿਧਾਂਤਾਂ ਨੂੰ ਪਹਿਲ ਦਵੋ। ਤੇ ਫਿਰ ਇੱਕ ਵਾਰ ਕਹਿਣਾ ਕਿ ਇਸ ਜਾਂਦੇ ਹੋਏ ਦੋ ਹਜ਼ਾਰ ਤੇਈ ਸਾਲ ਦੇ ਵਿੱਚ ਅਗਰ ਮੇਰੇ ਕੋਲੋਂ ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤੇ ਤੁਸੀਂ ਮੈਨੂੰ ਆਪਣਾ ਭਰਾ ਸਮਝ ਕੇ, ਨਦਾਨ ਸਮਝ ਕੇ ਮਾਫ ਕਰ ਦਿਓ। ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਅੱਗੇ ਵਧਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਪਰ ਇਹ ਯਾਦ ਰੱਖਿਓ ਵੀ ਮੈਂ ਹਮੇਸ਼ਾ ਘੜਮ ਚੌਧਰੀਆਂ ਨੂੰ ਬੋਲਦਾ ਜਿਹੜੇ ਪੰਜ ਪਰਸੈਂਟ ਜਾਤ ਹੰਕਾਰੇ ਨੇ, ਘੜਮ ਚੌਧਰੀ। ਅਗਰ ਮੇਰੇ ਕੋਈ ਵੀ ਸ਼ਬਦ ਬੋਲੇ ਨੇ, ਉਹਨਾਂ ਲਈ ਬੋਲੇ ਨੇ। ਇਹ ਪੰਜ ਪਰਸੈਂਟ ਘੜਮ ਚੌਧਰੀ ਔਰ ਉਹ ਗਾਉਣ ਵਾਲੇ ਸਿੰਗਰ ਜਿਹੜੇ ਪੰਜਾਬ ਦੇ ਵਿੱਚ ਸਿੱਖੀ ਸਿਧਾਂਤਾਂ ਨੂੰ ਢਾਹ ਲਾਉਂਦੇ ਹੋਏ ਜਾਤਾਂ ਦੇ ਨਾਮ ਲੈ ਕੇ ਧੀਆਂ ਭੈਣਾਂ ਦਾ ਗਾਣਿਆਂ 'ਚ ਜ਼ਿਕਰ ਕਰਦੇ ਆ, ਉਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖਾਂਗੇ ਦੋ ਹਜ਼ਾਰ ਚੌਵੀ 'ਚ, ਯਾਦ ਰੱਖਿਓ। ਤੁਹਾਡੇ ਸਾਥ ਦੀ ਲੋੜ ਆ। ਮੈਂ ਆਪਣੇ ਜੱਟ ਭਰਾਵਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ, ਭਰਾਵੋ, ਜੱਟ ਦਾ ਕਿਰਦਾਰ ਇਹਨਾਂ ਗਾਉਣ ਵਾਲਿਆਂ ਨੇ ਖਰਾਬ ਕਰ ਦਿੱਤਾ ਤੇ ਇਹਨਾਂ ਦੀਆਂ ਫੁਕਰੀਆਂ ਦੀ ਵਜ੍ਹਾ ਕਰਕੇ ਫਿਰ ਲੋਕ ਜੱਟਾਂ ਤੋਂ ਨਫ਼ਰਤ ਕਰਦੇ ਆ। ਇਸ ਕਰਕੇ ਤੁਸੀਂ ਪ੍ਰਯਾਸ ਕਰੋ। ਮੈਂ ਚੰਗੀ ਸੋਚ ਵਾਲੇ ਪਚਾਨਵੇਂ ਪਰਸੈਂਟ ਆਪਣੇ ਜੱਟ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ, ਉਹ ਤੁਸੀਂ ਕੋਸ਼ਿਸ਼ ਕਰੋ, ਤੁਹਾਡੇ ਵਾਲਾ ਕੰਮ ਮੈਂ ਕਰਦਾ ਆ। ਤੇ ਫਿਰ ਤੁਸੀਂ ਮੈਨੂੰ ਕਹਿੰਦੇ ਆ ਵੀ ਇਹ ਗਲਤ ਬੋਲਦਾ। ਮੈਂ ਕਦੀ ਮਾੜਾ ਨਹੀਂ ਬੋਲਦਾ, ਮੈਂ ਪੜ੍ਹਿਆ ਲਿਖਿਆ ਵਿਅਕਤੀ ਆ, ਸੰਵਿਧਾਨ ਦੇ ਦਾਇਰੇ 'ਚ ਤੇ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲਣ ਵਾਲਾ ਆ ਮੈਂ। ਤੁਸੀਂ ਕੋਸ਼ਿਸ਼ ਕਰੋ, ਕਿਉਂਕਿ ਇਹ ਜਦੋਂ ਗਾਉਣ ਵਾਲੇ ਜੱਟ ਤੇ ਜੱਟੀ ਦਾ ਜ਼ਿਕਰ ਕਰਕੇ ਉਹਦੇ ਕਿਰਦਾਰ ਕੁਸ਼ੀ ਕਰਦੇ ਆ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਭਰਾਵੋ, ਤੁਸੀਂ ਸਾਡੇ ਭਰਾ ਆ, ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ, ਇਹ ਤੁਸੀਂ ਕੋਸ਼ਿਸ਼ ਕਰੋ, ਇਹਨਾਂ ਦੀ ਧੌਣ ਤੇ ਗੋਡਾ ਰੱਖੋ, ਆਵਾਜ਼ ਚੁੱਕੋ, ਇੱਕ ਮਤਾ ਪਾਓ, ਆਪਣੀਆਂ ਜਥੇਬੰਦੀਆਂ ਨੂੰ ਕਹੋ ਸਰਕਾਰ ਨੂੰ ਨੋਟਿਸ ਦੇਣ ਵੀ ਜਿਹੜਾ ਗਾਉਣ ਵਾਲਾ ਉਹ ਇਦਾਂ ਦਾ ਕਰਦਾ। ਤੇ ਜੇ ਫਰਜ਼ ਕਰ ਲਓ ਵੀ ਐਸ ਵਾਈ ਐਲ ਵਰਗੇ ਗਾਣੇ ਜਾਂ ਇਦਾਂ ਦੇ ਹੋਰ ਵੀ ਗਾਣੇ ਜੇ ਸਰਕਾਰਾਂ ਬੈਨ ਕਰਾ ਕੇ YouTube ਤੋਂ ਬੈਨ ਕਰਾ ਸਕਦੀਆਂ, ਤੇ ਇਦਾਂ ਦੇ ਜਾਤੀ ਆਧਾਰਿਤ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਔਰ ਜਾਤਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬੈਨ ਹੋਣੇ ਚਾਹੀਦੇ ਆ ਮੇਰੇ ਵੀਰੋ। ਔਰ ਜਾਤੀ ਦਾ ਨਾਮ ਲੈ ਕੇ ਧੀਆਂ ਭੈਣਾਂ ਨੂੰ ਗਾਣਿਆਂ ਦੇ ਵਿੱਚ ਉਹਨਾਂ ਦੇ ਲੱਕ ਮਿਣਨੇ, ਵੀਹ ਲੱਖ ਅੱਠ ਕੁੜੀ ਦਾ, ਇਹ ਭਾਜੀ ਪੰਜਾਬ ਦੇ ਵਿੱਚ ਸਾਡੇ ਗੁਰੂਆਂ ਦੀ ਸੋਚ ਨੂੰ, ਇਹ ਗੁਰੂਆਂ ਦੀ ਸੋਚ ਨੂੰ ਢਾਹ ਲਾਉਂਦੇ ਆ ਇਹ ਗਾਣੇ। ਸਾਡੇ ਗੁਰੂਆਂ ਦੀ ਸੋਚ ਦੇ ਆਪੋਜ਼ਿਟ ਖੜੇ ਆ ਇਹ ਗਾਣੇ, ਇਹਨਾਂ ਦਾ ਵਿਰੋਧ ਕਰੋ। ਹੱਸਣਾ ਖੇਡਣਾ ਮਨ ਕਾ ਚਾਓ, ਚੰਗੇ ਗਾਣੇ ਸੁਣੋ। ਚੰਗੇ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਅੱਛੀ ਉਹਨਾਂ ਦੀ ਕਲਮ ਆ ਤੇ ਉਹਨਾਂ ਦੀ ਗਾਇਕੀ ਵੀ ਅੱਛੀ ਆ। ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ, ਨਸ਼ਿਆਂ ਨੂੰ, ਸ਼ਰਾਬ ਨੂੰ, ਫੀਮ ਨੂੰ ਪ੍ਰਮੋਟ ਕਰਨ ਵਾਲੇ, ਧੀਆਂ ਭੈਣਾਂ ਦਾ ਜਾਤ ਦਾ ਨਾਮ ਲੈ ਕੇ ਗਾਣੇ ਬਣਨ ਵਾਲੇ, ਉਹਨਾਂ ਦਾ ਵਿਰੋਧ ਕਰੋ ਭਰਾਵੋ। ਇਹ ਤੁਹਾਡੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੈਂ ਤੁਹਾਡੇ ਨਾਲ ਮੇਰੇ ਵੀਰੋ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਦੋ ਹਜ਼ਾਰ ਚੌਵੀ ਆ ਕੁਝ ਘੰਟੇ ਰਹਿ ਗਏ ਨੇ ਹੁਣ, ਇਸ ਟਾਈਮ ਸ਼ਾਮ ਦੇ ਵੱਜ ਚੁੱਕੇ ਆ, ਛੇ ਵੱਜ ਕੇ ਛਿਆਲੀ ਮਿੰਟ ਹੋਏ ਆ ਮੇਰੀ ਘੜੀ ਦੇ ਉੱਤੇ, ਤੇ ਮੈਂ ਆਪ ਜੀ ਦੀ ਕਚਹਿਰੀ ਦੇ ਵਿੱਚ ਆਇਆ ਹੋਇਆ। ਕੁਝ ਘੰਟਿਆਂ ਬਾਅਦ ਦੋ ਹਜ਼ਾਰ ਚੌਵੀ ਚੜ੍ਹ ਜਾਣਾ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਸੀਂ ਨਵਾਂ ਰੈਜ਼ੋਲੂਸ਼ਨ ਲਵਾਂਗੇ, ਨਵੀਂ ਸੰਕਲਪ ਲਵਾਂਗੇ ਤੇ ਤੁਹਾਡੇ ਨਾਲ ਵਾਅਦੇ ਕਰਾਂਗੇ, ਔਰ ਵਾਅਦੇ ਉਹ ਕਰਾਂਗੇ ਪੱਥਰ ਤੇ ਲਕੀਰ ਹੋਣਗੇ, ਪਿੱਛੇ ਨਹੀਂ ਮੁੜਾਂਗੇ, ਨਾ ਕਦੀ ਵਿਕਾਂਗੇ, ਨਾ ਕਦੀ ਝੁਕਾਂਗੇ ਤੇ ਨਾ ਕਦੀ ਰੁਕਾਂਗੇ। ਤੇ ਜਿਹੜੇ ਪੰਜ ਪਰਸੈਂਟ ਘੜੰਮ ਚੌਧਰੀ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅੱਤ ਚੁੱਕੀ ਪਈ ਆ, ਉਹਨਾਂ ਦੀ ਧੌਣ ਦੇ ਉੱਤੇ ਗੋਡਾ ਰੱਖਦੇ ਆਏ ਆ ਤੇ ਰੱਖਾਂਗੇ। ਉਹਨਾਂ ਦੀ ਸ਼ਾਮਤ ਆਈ ਲਓ ਦੋ ਹਜ਼ਾਰ ਚੌਵੀ ਦੇ ਵਿੱਚ। ਇੰਨੀਆਂ ਕੁ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ। ਤੁਹਾਡੀ ਤੰਦਰੁਸਤੀ ਭਰੀ ਲੰਮੀ ਉਮਰ ਦੀ ਮੈਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਤੁਸੀਂ ਦਿਨ ਦੁੱਗਣੀ ਰਾਤ ਚੁਗਣੀ ਤਰੱਕੀਆਂ ਕਰੋ, ਖੁਸ਼ ਰਹੋ, ਤੁਹਾਡੇ ਪਰਿਵਾਰਾਂ ਦੇ ਉੱਤੇ, ਸਭ ਦੇ ਉੱਤੇ ਅਕਾਲ ਪੁਰਖ ਮਿਹਰ ਭਰਿਆ ਹੱਥ ਰੱਖੇ। ਤੁਸੀਂ ਤੁਸੀਂ ਤੰਦਰੁਸਤੀ ਭਰੀ ਲੰਮੀ ਜ਼ਿੰਦਗੀ ਤੁਹਾਡੀ ਹੋਵੇ, ਇਹ ਮੈਂ ਅਰਦਾਸ ਕਰਦਾ ਹਾਂ। ਦੋ ਹਜ਼ਾਰ ਚੌਵੀ ਆ ਰਿਹਾ, ਆਓ ਨਵੇਂ ਸੰਕਲਪ ਲਈਏ, ਆਪਣੇ ਸਮਾਜ ਦੀ ਬਾਂਹ ਫੜੀਏ, ਦਬੇ ਕੁਚਲੇ ਲੋਕਾਂ ਦੀ ਬਾਂਹ ਫੜੀਏ, ਹਰ ਧਰਮ ਨੂੰ ਪਿਆਰ ਕਰੀਏ, ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਮੇਂ ਹਮ ਭਾਈ ਭਾਈ, ਭਾਈਚਾਰਕ ਸਾਂਝ ਨੂੰ ਵਧਾਈਏ। ਤੇ ਜਿਹੜੇ ਅਖੌਤੀ ਜਾਤ ਹੰਕਾਰੇ, ਜਿਹੜੇ ਆਪਣੇ ਹੀ ਧਰਮ ਦੇ ਗਰੀਬ ਲੋਕਾਂ ਨਾਲ ਜ਼ੁਲਮ ਕਰਦੇ ਆ, ਉਹਨਾਂ ਦੀ ਧੌਣ ਤੇ ਗੋਡਾ ਰੱਖੀਏ। ਦੋ ਹਜ਼ਾਰ ਚੌਵੀ ਨਵੇਂ ਸਾਲ ਦੀਆਂ ਐਡਵਾਂਸ ਦੇ ਵਿੱਚ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਚੜ੍ਹਦੀ ਕਲਾ ਦੇ ਵਿੱਚ ਰਹੋ। ਸਾਡਾ ਏਕਾ ਜਿੰਦਾਬਾਦ, ਹਿੰਦੂ ਮੁਸਲਿਮ ਸਿੱਖ ਈਸਾਈਆਂ ਦਾ ਏਕਾ ਜਿੰਦਾਬਾਦ, S G P C ਜਿੰਦਾਬਾਦ, ਹਿੰਦੂ ਭੈਣ ਭਰਾ ਜਿੰਦਾਬਾਦ, ਜੈਨੀ ਬੋਧੀ ਜਿੰਦਾਬਾਦ, ਈਸਾਈ ਭਾਈਚਾਰਾ ਜਿੰਦਾਬਾਦ, ਸਿੱਖ ਭਾਈਚਾਰਾ ਜ਼ਿੰਦਾਬਾਦ, ਸਾਰੇ ਜ਼ਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ, ਜੈ ਮਸੀਹ ਦੀ, ਨਾਰਾਏ ਤਕਬੀਰ, ਅੱਲਾਹੁ ਅਕਬਰ, ਨਮੋ ਬੁੱਧਾ। ਜੈ ਭੀਮ, ਜੈ ਭਾਰਤ। ਚੜ੍ਹਦੀ ਕਲਾ ਚ ਰਹੋ। ਇੱਕ ਵਾਰ ਫੇਰ ਦੋ ਹਜ਼ਾਰ ਚੌਵੀ ਦੀਆਂ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੇ ਲਈ ਇਹ ਸਾਲ ਬਹੁਤ ਖੁਸ਼ੀਆਂ ਭਰਿਆ ਰਵੇ, ਕਿਸੇ ਨੂੰ ਤੱਤੀ ਵਾ ਨਾ ਲੱਗੇ। ਚੜ੍ਹਦੀ ਕਲਾ ਚ ਰਹੋ ਤੁਸੀਂ ਸਾਰੇ ਜਾਣੇ। ਅਗਰ ਕੋਈ ਸ਼ਬਦ ਮੇਰੇ ਮੂੰਹ ਚੋਂ ਫਾਲਤੂ ਨਿਕਲ ਗਿਆ ਹੋਵੇ ਤੇ ਤੁਹਾਡਾ ਭਰਾ ਆ, ਖਿਮਾ ਦਾ ਜਾਚਕ ਹੈ। ਧੰਨਵਾਦ। ਲਵ you, love you ਮੇਰੇ ਵੀਰੋ, ਤੁਸੀਂ ਮੇਰੀ ਤਾਕਤ ਆ। ਤੁਹਾਡੇ ਨਾਲ ਹੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੀ ਸਰਦਾਰੀ ਆ। ਚੜ੍ਹਦੀਆਂ ਕਲਾਵਾਂ ਚ ਰਹੋ। ਆਪਣੇ ਭਾਰਤ ਦੇ ਤਿਰੰਗੇ ਨੂੰ ਅਸੀਂ ਬੁਲੰਦ ਕਰੀਏ, ਭਾਰਤ ਦੇ ਸੰਵਿਧਾਨ ਨੂੰ ਮੰਨੀਏ, ਸੰਵਿਧਾਨ ਦੇ ਦਾਇਰੇ 'ਚ ਰਹੀਏ ਔਰ ਆਪਣੇ ਲੋਕਾਂ ਨੂੰ ਜਾਗਰੂਕ ਕਰੀਏ, ਐਜੂਕੇਸ਼ਨ ਵੱਲ ਉਹਨਾਂ ਨੂੰ ਮੋਲਡ ਕਰੀਏ, ਗਰੀਬਾਂ ਮਜ਼ਦੂਰਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਦਈਏ।